ਕਿਸ ਤਰ੍ਹਾਂ ਦੀ ਸੂਚਨਾ ਮਿਲੀ ਕੁਲਦੀਪ ਜੀ?
ਸੂਚਨਾ ਸਾਨੂੰ ਨਹਿਰ ਦੇ ਨਾਲ ਲੱਗ ਨਾਲ ਹੀ ਬੱਚਾ ਕੋਈ ਨਵਾਂ ਜੰਮਿਆ, ਉਸ ਹਿਸਾਬ ਦੀ ਸਾਨੂੰ ਸੂਚਨਾ ਮਿਲੀ ਸੀ, ਉੱਥੇ ਆਏ ਮੌਕੇ ਤੇ। ਅਸੀਂ ਇਹਨੂੰ ਹਸਪਤਾਲ ਲੈ ਕੇ ਜਾਵਾਂਗੇ, ਉੱਥੇ ਰੱਖਾਂਗੇ, ਉਹਦੇ ਬਾਅਦ ਜੋ ਵੀ ਮਿਲੇਗੀ ਉਸ ਹਿਸਾਬ ਨਾਲ।
ਠੀਕ।
ਤਰ੍ਹਾਂ ਨਹਿਰਾਂ 'ਚ ਸੁੱਟਿਆ ਜਾਂਦਾ ਹੈ, ਝਾੜੀਆਂ 'ਚ ਸੁੱਟਿਆ ਜਾਂਦਾ ਹੈ, ਜੇ ਕੋਈ ਬਿਲਕੁਲ ਗਲਤ ਹੈ। ਸਾਡੇ ਅਬੋਹਰ ਸ਼ਹਿਰ 'ਚ ਸਿਵਲ ਹਸਪੀਟਲ 'ਚ ਇੱਕ ਨਰ ਸੇਵਾ ਸਮਿਤੀ ਵੱਲੋਂ ਇੱਕ ਪੰਘੂੜਾ ਲਗਾਇਆ ਗਿਆ, ਜਿਹਦੇ ਵਿੱਚ ਅਣਚਾਹਾ ਬੱਚਾ ਆਪਾਂ ਉਹ ਪੰਘੂੜੇ 'ਚ ਰੱਖ ਕੇ ਬੈਲ ਵਜਾ ਸਕਦੇ ਹਾਂ, ਤਾਂ ਕਿ ਉਸ ਬੱਚੇ ਦਾ ਪਾਲਣ ਪੋਸ਼ਣ ਵੀ ਬੜੇ ਵਧੀਆ ਢੰਗ ਨਾਲ ਹੁੰਦਾ ਔਰ ਜੋ ਬੱਚਾ ਉਸ ਪੰਘੂੜੇ 'ਚ ਰੱਖਦਾ ਉਹਦਾ ਕਿਤੇ ਵੀ ਨਾਮ ਨਹੀਂ ਆਉਂਦਾ।
ਬੱਚੇ ਦੇ ਹਾਲਾਤ ਵੇਖ ਕੇ ਕੀ ਲੱਗਦਾ ਕੀ ਹੈ, ਬੱਚੇ ਨੂੰ ਕਿਸ ਤਰ੍ਹਾਂ ਜੇ ਸੱਟਿਆ ਗਿਆ, ਕਿਸ ਤਰ੍ਹਾਂ ਹੈ?
ਸਰ, ਇਹ ਦੇਖੋ ਜੀ, ਇਹ ਜਿਹੜੇ ਗਲਤ ਜਿਹੜੀ ਸੰਗਤ ਦੇ ਸ਼ਿਕਾਰ ਲੋਕ ਹੈ, ਉਹ ਇਸ ਤਰ੍ਹਾਂ ਦੇ ਕਦਮ ਉਠਾਉਂਦੇ ਆ। ਉਹ ਕਦੇ ਵੀ ਨਹੀਂ ਸੋਚਦੇ ਵੀ ਸਾਡੀ ਇੱਜ਼ਤ ਤੇ ਸਵਾਲ ਆਵੇ। ਉਹ ਬੱਚਿਆਂ ਨੂੰ ਐਸੇ ਕਦਮ ਚੱਕਦੇ ਆ, ਝਾੜੀਆਂ 'ਚ ਸੁੱਟ ਦਿੰਦੇ ਆ, ਨਹਿਰਾਂ 'ਚ ਸੁੱਟ ਦਿੰਦੇ ਆ। ਕਈ ਵਾਰ ਇਹ ਜਿਹੀ ਘਟਨਾਵਾਂ ਦੇਖਣ ਨੂੰ ਮਿਲਦੀਆਂ ਜੀ। ਸਾਡੇ ਜਿਵੇਂ ਨਰ ਸੇਵਾ ਜਿਹੜੀ ਸੰਸਥਾ ਹੈ, ਇਹ ਤਾਂ ਆਮ ਹੀ ਇਹਨਾਂ ਦਾ ਰੂਟੀਨ 'ਚ ਹੀ ਕੰਮ ਹੀ ਹੈ ਜੀ, ਡੈੱਡ ਬੋਡੀਆਂ ਸੰਭਾਲਣਾ, ਇਹ ਜਿਹੇ ਕੇਸ ਆਮ ਹੀ ਸੇਵਾ ਕਰਦੀ ਹੈ। ਮੈਂ ਤਾਂ ਕਹੂੰਗਾ ਜੀ ਸੰਸਥਾਵਾਂ ਨੂੰ ਸਲੂਟ ਹੈ ਜੀ।
ਬੜੀ ਹੀ ਸ਼ਰਮਨਾਕ ਗੱਲ ਇਹ ਵੇਖਣ ਨੂੰ ਮਿਲੀ, ਜਿਹੜੀ ਕਿ ਅੱਜ ਪੰਜਾਬਾ ਮਾਈਨਰ ਡੰਗੇ ਖੇੜਾ ਦੇ ਮਿਲੀ। ਇੱਕ ਬੱਚੇ ਦਾ ਪੂਰਾ ਬੱਚਾ, ਹੁਣ ਨਹੀਂ ਕਹਿ ਸਕਦੇ ਬੱਚਾ ਪੂਰਾ ਹੈ, ਲੇਕਿਨ ਜੰਮਿਆ ਹੋਇਆ, ਪੂਰਾ ਨਾੜੂ ਦੇ ਨਾਲ ਲੱਗਿਆ ਹੋਇਆ ਹੈ, ਪੂਰਾ ਬੱਚਾ ਹੈ। ਉਹ ਨਹਿਰ ਚੋਂ ਤੈਰਦਾ ਮਿਲਿਆ ਸੀ। ਸਾਡੇ ਇੱਕ ਸੱਜਣ ਮਿੱਤਰ ਨੇ, ਸੇਵਾਦਾਰ ਨੇ ਉਹਨੂੰ ਕੱਢ ਕੇ ਬਾਹਰ ਕੱਢਿਆ ਤੇ ਸਦਰ ਪੁਲਿਸ ਨੇ ਇਨਫੋਰਮੇਸ਼ਨ ਦਿੱਤੀ ਗਈ ਹੈ। ਤੇ ਇਸ ਤੋਂ ਵੱਡਾ ਸ਼ਰਮਨਾਕ ਗੱਲ ਨਹੀਂ ਹੋ ਸਕਦੀ।
ਕਿੰਨੀ ਕੁ ਦੇਰ ਪਹਿਲਾਂ ਦਾ ਜਾਪਦਾ ਹੈ ਬੱਚਾ?
ਇਹ ਲਗਭਗ 5-6 ਘੰਟੇ, 8 ਘੰਟੇ ਪੁਰਾਣਾ ਹੈ, ਜ਼ਿਆਦਾ ਪੁਰਾਣਾ ਨਹੀਂ ਗਾ।
ਮੁੰਡਾ ਜਾਂ ਕੁੜੀ ਹੈ?
ਮੁੰਡਾ ਹੈ, ਪੂਰਾ ਜੰਮਿਆ ਹੈ।
ਅੱਛਾ ਜੀ।
ਤੇ ਸਾਡੀ ਨਰ ਸੇਵਾ ਟੀਮ ਨੇ ਇੱਕ ਪੰਘੂੜਾ ਵੀ ਲਗਾਇਆ ਹੈ ਸਰਕਾਰੀ ਹਸਪਤਾਲ 'ਚ। ਜੇ ਤੁਸੀਂ ਨਹੀਂ ਰੱਖ ਸਕਦੇ, ਤੁਹਾਡੀ ਕਾਰਵਾਈ ਨਹੀਂ ਕੀਤੀ ਜਾਏਗੀ, ਤੁਸੀਂ ਕਰ ਸਕਦੇ ਹੋ।
ਠੀਕ ਹੈ ਜੀ।